ਸਮਝ ਨਹੀਂ ਆਉਂਦੀ ਮੈਨੂੰ ਤਾਂ, ਮੈਂ ਕੀ ਕਰਾਂ ਕੀ ਨਾ। ਜੈਵਡਾ ਨਾ ਤਾਂ ਇਸ਼ੂ ਮੌਕੇ ਤੇ ਫੋਨ ਚੱਕਦਾ ਹੈ, ਊਂ ਬਥੇਰਾ ਫੋਨ ਖੜਕਾ ਦੂਗਾ ਵੀ ਅੱਜ ਭੂਆ ਇੰਨੇ ਪੈਸੇ ਪਾ ਦੇ, ਅੱਜ ਇੰਨੇ ਪੈਸੇ ਪਾ ਦੇ। ਜਦੋਂ ਭੂਆ ਨੂੰ ਲੋੜ ਹੁੰਦੀ ਹੈ ਉਦੋਂ ਖਾਨੀ ਕਿਹੜੇ ਰਾਈ ਬਾਗੀ ਚੜ ਜਾਂਦਾ ਹੈਗਾ। ਮਰਨਾ ਨਾ ਸਣੀ ਨੇ ਕੋਈ ਗੱਲ ਰਾਹ ਪਾਈ, ਚਾਰ ਲੱਖ ਇਹਨੂੰ ਖਪਾਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਐ ਮਨਿੰਦਰ ਦਾ ਪਿਓ ਕਿਵੇਂ ਵਗ ਗਿਆ ਤੇ ਕਿੱਥੇ ਵਗ ਗਿਆ। ਇਹਨੂੰ ਤਾਂ ਪਤਾ ਹੀ ਹੋਊਗਾ ਜਿਹੜਾ ਕਹਿੰਦੀ ਹੈ ਮੇਰਾ ਪਿਓ ਆਊਗਾ, ਮੇਰਾ ਪਿਓ ਆਊਗਾ। ਪੁੱਛਦੀ ਹਾਂ ਚੱਲ ਇਸੇ ਨੂੰ। ਮਨਿੰਦਰ, ਕੁੜੇ ਮਨਿੰਦਰ।
ਹਾਂਜੀ ਮੰਮੀ।
ਉਰੇ ਆ। ਹਾਂਜੀ ਮੰਮੀ।
ਹਮ ਕੀ ਹੋਇਆ?
ਮੈਂ ਤਾਂ ਤੈਨੂੰ ਐਂ ਪੁੱਛਦੀ ਆ ਵੀ ਆਪਣੇ ਸ਼ਰੀਕਾਂ ਨੇ ਉਹ ਤੇਰੀ ਮਾਂ ਤੁਰ ਗਈ ਕਿ ਉੱਥੇ ਬੈਠੀ ਐ?
ਪਤਾ ਨਹੀਂ ਮੰਮੀ, ਮੇਰੇ ਤਾਂ ਗੱਲ ਨਹੀਂ ਹੋਈ ਮੰਮੀ ਨਾਲ ਹਜੇ।
ਨਾ ਤੇਰੀ ਮਾਂ ਨਾਲ ਕਿਉਂ ਨਹੀਂ ਗੱਲ ਹੋਈ?
ਬਸ ਨਹੀਂ ਹੋਈ, ਤੁਹਾਨੂੰ ਪਤਾ ਹੀ ਤਾਂ ਲਾਡੀ ਬਿਮਾਰ ਹੋਇਆ ਪਿਆ, ਉਹਦੀ ਦੇਖਭਾਲ 'ਚ ਲੱਗੀ ਪਈ ਆ। ਇੱਕ ਜਵਾਕ ਕਿੱਥੇ ਟਿਕਣ ਦਿੰਦੇ ਆ, ਟਾਈਮ ਹੀ ਨਹੀਂ ਲੱਗਦਾ ਗੱਲ ਕਰਨ ਦਾ।
ਮੇਰੀ ਗੱਲ ਸੁਣ ਵੀਰ, ਉਹਦੇ ਨਾਲ ਗੱਲ ਕਰ ਲੈ ਤੇਰੀ ਮਾਂ ਨਾਲ।
ਕਿਉਂ?
ਉਹਨੂੰ ਕਹਿ ਵੀ ਇੱਥੇ ਸ਼ਰੀਕਾਂ ਦੇ ਬੈਠੀ ਤੂੰ ਚੰਗੀ ਨਹੀਂ ਲੱਗਦੀ, ਜੇ ਨਹੀਂ ਗਈ ਤਾਂ ਚੁੱਪ ਕਰਕੇ ਆਪਦੀ ਚੱਕ ਕੇ ਚੁੰਨੀ ਤੁਰ ਜੇ।
ਕੋਈ ਗੱਲ ਨਹੀਂ ਮੰਮੀ, ਜਦੋਂ ਫੋਨ ਤੇ ਗੱਲ ਹੋਈ ਮੈਂ ਕਹਿ ਦੂੰਗੀ।
ਹਾਂ। ਨਾਲੇ ਸੱਚ ਤੇਰੇ ਪਿਓ ਨਾਲ ਗੱਲ ਹੋ ਗਈ ਸੀ? ਤੂੰ ਕਹਿੰਦੀ ਸੀ ਆਉਣਾ।
ਹਾਂ, ਬਸ ਉਦੋਂ ਹੀ ਹੋਈ ਸੀ ਜਿੱਦੇ ਮੈਂ ਤੁਹਾਨੂੰ ਦੱਸਿਆ ਵੀ ਉਹ ਕਹਿੰਦੇ ਸੀ ਆਵਾਂਗੇ, ਉਦੋਂ ਬਾਅਦ 'ਚ ਤਾਂ ਨਹੀਂ ਹਜੇ ਤੱਕ ਕੋਈ ਗੱਲ ਹੋਈ।
ਨਾਲੇ ਕਿਹਾ ਕਰਦੀਆਂ ਸੀ ਤੁਸੀਂ ਵੀ ਮੇਰਾ ਪਿਓ ਗਮਾਚ ਗਿਆ, ਹੁਣ ਛੇਤੀ ਥਿਆ ਵੀ ਗਿਆ ਹੈ।
ਹਾਂ, ਆਪ ਹੀ ਕਰਤਾ ਸੀ ਡੈਡੀ ਨੇ ਫੋਨ, ਕਹਿੰਦਾ ਕੰਮ ਗਿਆ ਹੋਇਆ ਸੀਗਾ ਮੈਂ ਕਿਤੇ ਤੇ ਬਸ ਆ ਗਿਆ, ਕਹਿੰਦਾ ਘਰੇ ਤੁਸੀਂ ਤਾਂ ਹੀ ਫਿਕਰ ਗਏ।
ਗਮਾਚਿਆ ਕਿੱਥੇ ਸੀ ਉਹ? ਕਿਤੇ ਮ- ਆਹ ਕੁੰਭ ਕੰਬ ਦੇ ਵੇਲੇ ਤੇ ਵਗ ਗਈ ਤੀ ਕੁੜੀ।
ਪਤਾ ਨਹੀਂ ਮੰਮੀ, ਇੰਨੀਆਂ ਤਾਂ ਗੱਲਾਂ ਮੇਰੇ ਡੈਡੀ ਨਾਲ ਕੀਤੀਆਂ ਨਹੀਂ ਹੈਗੀਆਂ, ਠੀਕ ਹੈ। ਜਿੱਦੇ ਮੈਂ ਉੱਥੇ ਜਾ ਕੇ ਆਈ ਜਾਂ ਦੁਬਾਰੇ ਡੈਡੀ ਦਾ ਫੋਨ ਆਇਆ, ਜਿਹੜੀ ਜਿਹੜੀ ਗੱਲ ਤੁਸੀਂ ਕਹੋਗੇ ਨਾ, ਸਾਰੀਆਂ ਗੱਲਾਂ ਆਰਾਮ ਨਾਲ ਪੁੱਛ ਲੂੰਗੀ ਮੈਂ।
ਚੱਲ ਮੈਂ ਤਾਂ ਕੀ ਲੈਣਾ ਪੁੱਛ ਕੇ ਤੁਹਾਡੇ ਘਰ ਦੀਆਂ ਗੱਲਾਂ, ਤੁਸੀਂ ਆਪਦੀਆਂ ਨਿਮੇੜੋ ਨਾ ਨਿਮੇੜੋ, ਮੈਂ ਤਾਂ ਊਂ ਪੁੱਛਦੀ ਆ।
ਵੈਸੇ ਮੰਮੀ, ਤੁਹਾਨੂੰ ਅੱਜ ਕੱਲ ਮੇਰੇ ਘਰ ਦੀ ਜ਼ਿਆਦਾ ਫਿਕਰ ਨਹੀਂ ਰਹਿੰਦੀ, ਤੁਸੀਂ ਉਧਰ ਹੀ ਸੋਚਦੇ ਰਹਿੰਦੇ ਹੋ।
ਓਹੋ, ਫਿਕਰ ਤਾਂ ਮੈਂ ਤਾਂ ਕਰਦੀ ਆ ਵੀਰ, ਤੂੰ ਕਹਿੰਦੀ ਵੀ ਕੁੜਮ ਘਰੇ ਹੈ ਨੀਗਾ ਤੇਰਾ, ਹੈ ਉਹ ਖਾਨੀ ਕਿੱਧਰ ਵਗ ਗਿਆ, ਮੈਂ ਤਾਂ ਉਹਦਾ ਦਿਮਾਗ ਦਮੂਕ ਨਾ ਹਿੱਲ ਗਿਆ ਹੋਵੇ, ਹੈ ਵੀ ਖਬਾਰਾਂ ਖਬੂਰਾਂ ਚ ਖਬਰ ਕਢਾ ਦਿਓ, ਉਧਰੋਂ ਤੇਰੀ ਮਾਂ ਉਹ ਸ਼ਰੀਕਾਂ ਦੇ ਬੈਠੀ ਆ ਕੇ। ਮੈਂ ਤਾਂ ਤਾਂ ਫਿਕਰ ਕਰਦੀ ਆ ਵੀ ਆਪਣੇ ਹੁਣ ਉੱਥੇ ਚੰਗੀ ਲੱਗਦੀ ਆ ਬੈਠੀ।
ਚਲ ਕੋਈ ਗੱਲ ਨਹੀਂ ਮਾਂ, ਤੂੰ ਫਿਕਰ ਨਾ ਕਰ।
ਹਾਂ।
ਨਾ ਮੇਰੇ ਪਿਓ ਦਾ ਦਿਮਾਗ ਨਹੀਂ ਹਿੱਲਿਆ, ਸਗੋਂ ਤਾਂ ਸਾਰਿਆਂ ਦੇ ਦਿਮਾਗ ਹਿਲਾ ਦੂਗਾ ਜਿੱਦੇ ਆਪਣੇ ਘਰੇ ਆਇਆ।
ਕਿਉਂ, ਉਹ ਕਾਹਤੋਂ ਹਿਲਾ ਦੂਗਾ ਦਿਮਾਗ? ਹਾਂ।
ਚਲ ਕੋਈ ਨਾ ਮੰਮੀ, ਮੈਂ ਆਪਦਾ ਕੰਮ ਕਰ ਲਾਂ, ਤੁਸੀਂ ਤਾਂ ਹੁਣ ਫਾਲਤੂ ਗੱਲਾਂ ਤੋਂ ਦੇਖੋ ਚੰਗਾ।
ਕਰ ਲਾ ਕੰਮ। ਲੈ ਇਹ ਅੱਡ ਪਿਓ ਦੇ ਨਾਂ ਨੂੰ ਐ ਹੰਕਾਰੀ ਫਿਰਦੀ ਐ, ਅਕੇ ਪਿਓ ਛੇਤੀ ਆਊਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹ ਮਰਨਾ ਉੱਥੋਂ ਭੱਜਿਆ ਕਿਵੇਂ ਤੇ ਕਿੱਥ- ਕਿਵੇਂ ਇਹਨਾਂ ਦੇ ਕੋਲੇ ਪਹੁੰਚ ਗਿਆ। ਹਾਏ ਹਾਏ, ਗੱਲ ਤਾਂ ਸੱਚੀ ਲੱਗਦੀ ਹੈ। ਨਹੀਂ ਇਹਦਾ ਮੂੰਹ ਇੰਨਾ ਏ, ਚਿਹਰਾ ਹੱਸਦਾ ਨਹੀਂ ਸੀ, ਇਹ ਤਾਂ ਐ ਕਮਲਾਈ ਰਹਿੰਦੀ ਸੀ। ਏ ਰੱਬਾ, ਪਤਾ ਨਹੀਂ ਤੂੰ ਵੀ ਕਿੱਥੇ ਇੱਕ ਬੈਠਾ ਹਲੇ, ਛੇਤੀ ਉਹਦਾ ਪਰਚਾ ਕੱਢ ਲੈ, ਨਿਬੇੜ ਉਹਦਾ ਕੰਮ, ਮੇਰੀ ਜਾਨ ਛੁੱਟੇ।
ਪਰਚਾ ਮੇਰੇ ਪਿਓ ਦਾ ਨਹੀਂ, ਪਰਚਾ ਤਾਂ ਸਾਸੂ ਮਾਂ ਹੁਣ ਤੇਰਾ ਨਿਕਲੂਗਾ, ਉਹ ਵੀ ਬਹੁਤ ਛੇਤੀ।
ਉਹ ਯਾਰ ਮੈਨੂੰ ਕੱਲਾ ਛੱਡ ਗਏ ਤੁਸੀਂ, ਮੈਂ ਵੀ ਤਾਂ ਬਾਹਰ ਅੰਦਰ ਦੇ ਕੰਮ ਕਰਨੇ ਆ। ਮੇਰੀ ਵੀ ਤਾਂ ਮਾਂ ਬਿਮਾਰ ਸੀ, ਮੈਂ ਤਾਂ ਗਿਆਨੀ ਨੂੰ ਛੱਡ ਕੇ। ਜੱਗੇ, ਇਹ ਗੱਲਾਂ ਨਹੀਂ ਹੁੰਦੀਆਂ। ਤੈਨੂੰ ਦੋ ਲੱਖ ਰੁਪਇਆ ਮੈਂ ਪਹੁੰਚਦਾ ਕਰਤਾ।
ਤੇ ਤੈਨੂੰ ਤੇ ਤੂੰ ਵੀ ਤਾਂ ਪੈਸਿਆਂ ਦਾ ਲਾਲਚੀ, ਤੈਨੂੰ ਤਾਂ ਮਾਂ ਕੋਲੇ ਨਹੀਂ ਗਿਆ। ਕਿਹੋ ਜਿਹਾ ਬੰਦਾ ਯਾਰ ਤੂੰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੂੰ ਕਿਹੋ ਜਿਹਾ ਗੁੰਡਾ ਬਣ।
ਮੈਨੂੰ ਨਾ ਦੀ ਆਹੀ ਬਕਵਾਸ ਨਹੀਂ ਚੰਗੀ ਲੱਗਦੀ, ਦੇਖ ਲੈ ਕਿਵੇਂ ਬੋਲੀ ਜਾਂਦਾ।
ਬੋਲਣ ਨੂੰ ਮੈਂ ਸੱਚੀ ਗੱਲ ਕਹੀ ਹੈ ਤੈਨੂੰ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਮਾਂ ਨੂੰ ਛੱਡ ਕੇ ਇੱਥੇ ਬੈਠਾ ਮੇਰੀ ਖਾਤਰ, ਮੈਥੋਂ ਕੁਛ ਨਹੀਂ ਮਿਲਦਾ।
ਹਾਂ, ਮੈਂ ਦਾ ਵੇਖ, ਮੈਂ ਇਹੀ ਚਾਹੁੰਦਾ ਸੀ ਵੀ ਇਹਦੇ ਤੋਂ ਘੰਟਾ ਦੋ ਘੰਟੇ ਮੈਂ ਪਾਸੇ ਹੋ ਜਾ ਕਰੂੰ, ਨਹੀਂ ਮੇਰੇ ਹੱਥੋਂ ਮਰ ਜੂ ਇਹ।
ਅੱਛਾ, ਤੇਰੇ ਹੱਥੋਂ ਮਰ ਜੂ, ਕਾਵਾਂ ਦੇ ਕਹੇ ਢੱਗੇ ਮਰ ਗਏ ਉੱਥੇ।
<laughs> ਠੀਕ ਆ, ਠੀਕ ਆ, ਚੱਲ ਠੀਕ ਆ, ਪਹੁੰਚਦਾ ਤੂੰ?
ਹਾਂ,
ਤੈਨੂੰ ਫੋਨ ਆ ਗਿਆ ਸੀ? ਠੀਕ ਆ। ਕਿੱਕਰ ਸਿੰਘ ਗੱਲ,
ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ ਗੱਲ, ਜਿਹੜੀ ਤੂੰ ਮੈਨੂੰ ਆਹ ਗੱਲ ਕਰਦਾ ਨਾ ਵੀ ਮੈਂ ਤੈਨੂੰ ਮਾਰ ਦੂੰ ਤੇ ਐਂ ਕਰ ਦੂੰ, ਤੂੰ ਮੇਰੇ ਹੱਥ ਵੀ ਨਹੀਂ ਲਾ ਸਕਦਾ।
ਉਹ ਚੱਲ ਠੀਕ ਆ, ਮੇਰੀ ਗੱਲ ਸੁਣ,
ਹੂੰ ਤੇ ਜੇ ਤੂੰ ਜੇ ਤੂੰ ਹੱਥ ਲਾਉਣਾ ਜਾਂ ਦੇਖਣਾ ਨਾ, ਮੈਨੂੰ ਇੱਕ ਵਾਰੀ ਮੇਰੇ ਹੱਥ ਖੋਲ ਦੇ, ਮੇਰੇ ਹੱਥ ਪੈਰ ਖੋਲ ਦੇ, ਮੈਂ ਤੈਨੂੰ ਗ- ਦੇਖਦਾ ਫਿਰ ਤੈਨੂੰ ਕ- ਵੀ ਕਿਹੜੇ
ਤੂੰ ਕੰਮ ਦੀ ਗੱਲ ਸੁਣਨੀ ਆ ਕਿ ਨਹੀਂ?
ਕੰਮ ਦੀ ਗੱਲ ਤੂੰ ਕੀ ਮੇਰੇ ਨਾਲ ਕਰਨੀ ਆ, ਲੈ ਦੱਸ।
ਆ ਜਿਹੜੇ ਤੂੰ ਕਾਗਜ਼ ਜੇ ਕਹਿੰਦਾ ਸੀ ਵੀ ਮੈਨੂੰ ਲੱਭ ਕੇ ਦੇ ਦੇ, ਕਾਗਜ਼ਾਂ 'ਚ ਕੀ ਆ ਤੇ ਕਿੰਨੇ ਪੈਸੇ ਦੇਂਗਾ, ਮੈਂ ਲੱਭ ਦਿੰਦਾ ਤੈਨੂੰ।
ਹਾਂ, ਅੱਛਾ, ਹੁਣ ਕਾਗਜ਼ਾਂ ਵਾਲਾ ਕੰਮ ਮੈਂ ਤੈਨੂੰ ਦੇਵਾਂ ਹੈ? ਉਹ ਉਹ ਤੈਨੂੰ ਹੈ ਨੀ ਕੰਮ ਦੇਣ ਵਾਲਾ ਬੰਦਾ ਤੂੰ। ਤੂੰ
ਉਹ ਕੰਜਰ ਦੇ, ਇੱਕ ਤਾਂ ਤੂੰ ਯਕੀਨ ਨਹੀਂ ਕਰਦਾ ਜਦੋਂ ਤੈਨੂੰ ਕਹਿ ਤਾ ਵੱਡੇ ਵੱਡੇ ਕੰਮ ਕਰਦਾ।
ਉਹ ਯਾਰ ਯਕੀਨ ਤੇਰੇ ਤੇ ਕੀ ਕਰਾਂ, ਤੂੰ ਤਾਂ ਫਿਰਮਾ ਲਾਟੂ ਆ। ਉਹਦੇ ਤੈਨੂੰ ਮੈਂ ਕੀ ਕਿਹਾ ਸੀ, ਮੈਨੂੰ ਛੱਡ ਦੇ, ਤੈਨੂੰ ਵੱਧ ਪੈਸੇ ਦੇ ਦੂੰਗਾ। ਨਾ ਜੀ, ਮੈਂ ਤਾਂ ਹੁਣ ਲੈ ਉਸੇ ਮੈਡਮ ਤੋਂ ਹੀ ਦੁਬਾਰਾ ਪੈਸੇ।
ਮੇਰੀ ਗੱਲ ਸੁਣ, ਉਹਦੇ ਤੋਂ ਮੈਂ ਪੈਸੇ ਲੈ ਲੂੰਗਾ,
ਉਹ ਜਿਹੜੀ ਆਪਦੇ ਸਕੇ ਕੁੜਮ ਨੂੰ ਬੰਨੀ ਬੈਠੀ ਆ, ਉਹ ਤੇਰੇ ਨਾਲ ਕੀ ਭਲੀ ਗੁਜ਼ਾਰੂਗੀ? ਹੈ, ਉਹਨੇ ਤੇਰੇ ਨਾਲ ਕੁਛ ਨਹੀਂ ਭਲੀ ਗੁਜ਼ਾਰਨੀ। ਮੰਨ ਲੈ ਮੇਰੀ ਗੱਲ, ਜਿੱਦੇ ਹੁਣ ਆਈ, ਜਦੋਂ ਆਈ ਨਾ, ਉਹਨੂੰ ਚੁੱਪ ਕਰਕੇ ਇੱਥੇ ਮੇਰੇ ਹਵਾਲੇ ਕਰ ਦੇ, ਤੈਨੂੰ ਪੈਸੇ ਦੇ ਦੂੰ ਜਿੰਨੇ ਮਰਜ਼ੀ ਕਹੇਗਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਸੋਚਦਾ ਇਸ ਗੱਲ ਬਾਰੇ। ਤੂੰ ਆ ਮੈਨੂੰ ਕਾਗਜ਼ਾਂ ਦੇ ਬਾਰੇ ਗੱਲ ਕਰ ਵੀ ਕਿੰਨੇ ਪੈਸੇ ਦੇਂਗਾ, ਮੈਂ ਲੱਭਦਾ ਆ ਜਿਹੜੇ ਤੂੰ ਸਬੂਤ ਸਬੂਤ ਜੇ ਕਹੀ ਜਾਂਦਾ।
ਤੂੰ ਕਿੱਥੇ ਕਿੱਥੋਂ ਲੱਭੇਗਾ ਮੇਰੇ ਸਬੂਤ ਤੇ ਕਾਗਜ਼?
ਮੈਂ ਜਿੱਥੋਂ ਮਰਜ਼ੀ ਲੱਭਾਂ, ਮੈਂ ਕਾਲੇ ਚੋਰ ਤੋਂ ਲਿਆਵਾਂ, ਤੂੰ ਮੈਨੂੰ ਐਂ ਦੱਸ ਵੀ ਪੈਸੇ ਕਿੰਨੇ ਦੇਂਗਾ ਇਹਨਾਂ ਦੇ?
ਅੱਛਾ, ਤੂੰ ਦੱਸ ਕਿੰਨੇ ਪੈਸੇ ਲੈਣੇ ਆ? ਕਿੰਨੇ ਪੈਸੇ ਲਏ ਇਹਨਾਂ ਤੋਂ? ਤਿੰਨ ਲੱਖ?
ਨਾ, ਇਹ ਤਾਂ ਮੈਨੂੰ ਛੇ ਲੱਖ ਦੇਣਗੇ,
ਛੇ ਲੱਖ ਕਿਵੇਂ ਦੇਣਗੇ ਯਾਰ? ਉਹਦੇ ਤਾਂ ਤੂੰ ਮੈਨੂੰ ਤਿੰਨ ਲੱਖ ਰੁਪਏ ਕਹੀ ਜਾਂਦਾ।
ਚਾਰ ਮੈਨੂੰ ਦੇਤਾ ਇਹਨਾਂ ਨੇ।
ਹਾਂ,
ਹਾਂ, ਤੇ ਦੋ ਲੱਖ ਰੁਪਇਆ ਮੈਂ ਜੱਗੇ ਨੂੰ ਪਤਾ, ਉਹਦੇ ਨਾਲ ਦੇ ਨੂੰ।
ਬੱਲੇ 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 ਬੱਲੇ। ਜੱਗੇ ਨੇ ਕਦੇ ਤੁਹਾਡੇ ਤੇਰੀ ਇੱਥੇ ਡਿਊਟੀ ਤਾਂ ਬਜਾਈ ਨਹੀਂ ਤੇਰੀ ਖਾਤਰ ਵੀ ਭਾਈ ਉਹ ਦਸ ਮਿੰਟ ਬੈਠਾ ਹੋਵੇ। ਹਾਂ,
ਤੂੰ ਸਾਡੇ ਤੋਂ ਕੀ ਲੈਣਾ?
ਮੈਂ ਤੈਨੂੰ ਇਹ ਗੱਲ ਕਹਿਣਾ, ਸਿਆਣਾ ਬਣ ਕੇ ਸੋਚ ਯਾਰ। ਹੂੰ ਇਹ ਤੈਨੂੰ ਊਂ ਵੀ ਤਾਂ ਪੈਸੇ ਦੇਣਗੇ, ਮੈਂ ਤਾਂ ਕੋਈ ਕੰਮ ਵੀ ਨਹੀਂ ਕਰਾਉਂਦਾ, ਤੂੰ ਬਸ ਕੱਲਾ ਮੈਨੂੰ ਛੱਡਣਾ ਹੈ। ਜਿੰਨੇ ਪੈਸੇ ਤੈਨੂੰ ਚਾਹੀਦੇ ਆ, ਚਾਰ ਲੱਖ ਰੁਪਏ ਮੈਂ ਦੇ ਦੂੰ ਬਸ।
ਨਾ, ਚਾਰ ਤਾਂ ਨਹੀਂ ਲੈਂਦਾ ਬਈ ਮੈਂ, ਮੈਨੂੰ ਪਤਾ ਨਾ ਮੈਡਮ ਵੀ ਸਬੂਤ ਮੰਗਦੀ ਐ ਤੇ ਤੂੰ ਵੀ। ਦੇਖ, ਦਸ ਲੱਖ ਰੁਪਇਆ ਲੱਗੂਗਾ ਕਰਾਉਣਾ ਤਾਂ ਕੰਮ ਦਸ।
ਕਿੰਨਾ? ਦਸ ਲੱਖ?
ਹਾਂ,
ਦਸ ਲੱਖ ਠਿੱਕਰੀ ਇਕੱਠੀ ਨਹੀਂ ਹੁੰਦੀ, ਨਾਲੇ ਆਹ ਸ਼ਕਲ ਤੇਰੀ ਹੈਗੀ ਦਸ ਲੱਖ ਵਾਲੀ?
ਉਹ ਮੈਨੂੰ ਲੱਗਦਾ ਤੂੰ ਵੀ ਜੱਬ ਜੱਬ ਕਰਨ ਵਾਲੀ ਆ, ਤੇਰੀਆਂ ਗੱਲਾਂ 'ਚ ਵੀ ਦਮ ਜਾ ਹੈ ਨਹੀਂ। ਕਦੇ ਤੂੰ ਕਹਿ ਦਿੰਦਾ ਇਹਨਾਂ ਵਾਲੇ ਪੈਸੇ ਵੀ ਮੈਂ ਦੇ ਦੂੰ, ਤੇ ਹੁਣ ਤੂੰ ਦਸ ਲੱਖ
ਉਹ ਦਸ ਲੱਖ ਦੀ ਗੱਲ ਹੈ, ਤੈਨੂੰ ਚਾਰ ਲੱਖ ਰੁਪਇਆ ਕਿਹਾ ਸੀ ਭਈ ਜੇ ਲੈਣਾ ਤਾਂ ਮੈਨੂੰ ਛੱਡਣਾ ਪਊਗਾ।
ਛੱਡ ਵੀ ਦਊਂਗਾ ਤੇ ਦਸ ਲੱਖ ਰੁਪਇਆ ਮੰਗਵਾ ਪਹਿਲਾਂ, ਜੇ
ਮੈਂ ਕਿਤੋਂ ਮੰਗਾਵਾਂ? ਮੈਂ ਉਹ ਘਰੇ ਕੋਈ ਨਹੀਂ ਹੈਗਾ ਇਹ ਜਿਹੜਾ ਲਿਆ ਕੇ ਦੇ, ਮੈਂ ਹੀ ਲਿਆ ਕੇ ਦੂੰ ਤੈਨੂੰ।
ਤੈਨੂੰ ਨੰਬਰ ਦੇਊਂਗਾ, ਫੋਨ ਤੇ ਗੱਲ ਕਰੀ, ਜਿੱਥੇ ਕਹੂੰਗਾ ਉੱਥੇ ਰਕਮ ਧਰਾ ਦੀ ਦਸ ਲੱਖ ਰੁਪਇਆ, ਤੇਰੇ ਸਬੂਤ ਤੇ ਇਧਰੋਂ ਤੈਨੂੰ ਖੋਲ ਦੂੰਗਾ। ਦੱਸ।
ਤੂੰ ਮੈਨੂੰ ਇੱਥੋਂ ਖੋਲ, ਮੈਂ ਆਪਣੇ ਆਪ ਪੈਸੇ ਲਿਆ ਕੇ ਤੈਨੂੰ ਪੈਸੇ ਦੇ।
ਹੂੰ, ਵਾਹ ਬਈ, ਤਾਂ ਮੇਰੇ ਮੂੰਹ ਤੇ ਫੁੱਦੂ ਲਿਖਿਆ ਵਾ। ਗੱਲਾਂ ਹੂੰ, ਗੱਲਾਂ ਦੇ ਕਰਦਾ।
ਅੱਜ ਤੇ ਮੇਰੇ ਮੂੰਹ ਤੇ ਫੁੱਦੂ ਲਿਖਿਆ ਹੋਇਆ, ਮੈਂ ਤੈਨੂੰ ਪੈਸੇ ਮੰਗਾ ਦਾਂ ਤੇ ਮੁੜ ਕੇ ਬੰਨਿਆ ਰਹਾਂ।
ਸਬੂਤ ਤੇਰੇ ਉੱਥੋਂ ਮਿਲਣਗੇ ਜਿੱਥੇ ਤੇਰੇ ਪੈਸੇ ਹੋਣਗੇ।
ਪੈਸੇ ਹੋਣਗੇ, ਬੜਾ ਤੈਨੂੰ ਪਤਾ ਸਬੂਤਾਂ ਦਾ। ਸਬੂਤਾਂ ਦਾ ਤੁਹਾਨੂੰ ਪਤਾ ਹੁੰਦਾ, ਉਹਦੇ ਨਾਲ ਨਾ ਚੱਕੀ ਫਿਰਦੇ ਹੁੰਦੇ ਤੁਸੀਂ।
ਤੂੰ ਮੈਨੂੰ ਦੱਸਦਾ ਹੀ ਨਹੀਂ ਵੀ ਉਹਦੇ ਚ ਕੀ ਆ। ਮੈਨੂੰ ਦੱਸ, ਮੈਂ ਲੱਭ
ਯਾਰ ਸਾਡੀ ਸੌ ਚੀਜ਼ ਹੋਊਗੀ, ਤੂੰ ਕੀ ਲੈਣਾਗਾ ਉਸ ਤੋਂ?
ਨਹੀਂ, ਫਿਰ ਤੂੰ ਲੱਭ, ਫਿਰ ਤੂੰ ਲੱਭ।
ਹੈ ਤੁਸੀਂ ਕਾਹਦੇ ਗੁੰਡੇ ਹੋ? ਤੁਸੀਂ ਸਾਂਭ ਕੇ ਚੀਜ਼ ਤੁਸੀਂ ਮੈਨੂੰ ਤਾਂ ਲੈ ਆਇਓ। ਹੈ ਉਹ ਮੇਰਾ ਆ ਕੇ ਤੇਰੀ ਮਾਂ ਬਾਹਰ ਖੜਕਾਈ ਜਾਂਦੀ ਹੈ, ਵਗ ਜਾ।
ਹਾਂ, ਉਹ ਜੱਗਾ ਗਾ, ਮਾਂ ਨਹੀਂ ਆਈ।
ਜੱਗਾ ਗਾ ਨਾਲੇ ਹੋਰ ਇਹ ਗਾ ਜੱਗਾ, ਕਹਿ ਜੇ ਕਲੰਨ ਬੰਦੇ ਭਰਤੀ ਕੀਤੇ ਗੁੰਡਾਗਰਦੀ ਚ ਵੀ। ਹੂੰ।
ਮੈਡਮ ਜੀ, ਤੁਸੀਂ ਕਿਵੇਂ ਬਿਨਾਂ ਫੋਨ ਤੋਂ ਹੀ ਆ ਗਏ?
ਮੈਨੂੰ ਕੋਈ ਆਉਣ ਦਾ ਨਾ ਚਾਅ ਨਹੀਂ ਹੈਗਾ ਇੱਥੇ। ਮੈਂ ਤਾਂ ਤੈਨੂੰ ਹੀ ਬਸ ਕਹਿਣਾ ਹੀ ਆ ਵੀ ਜਿਹੜੇ ਸਬੂਤ ਨੇ ਉਹ ਇਹ ਤੂੰ ਆਪਣੇ ਹੱਥ 'ਚ ਕਰ ਲੈ, ਇਹਨੂੰ ਪੁੱਛ ਲੈ ਵੀ ਕਿੱਥੇ ਹੈਗੇ ਆ, ਕਿੱਥੇ ਨਾ। ਨਹੀਂ ਐਵੇਂ ਇਹਨੂੰ ਮਾਰ ਕੇ ਖਪਾਵਾਂਗੇ ਆਪਾਂ ਕਿਤੇ।
ਮੈਡਮ ਜੀ, ਸਬੂਤ ਦੱਸ ਹੀ ਨਹੀਂ ਰਿਹਾ। ਮੈਂ ਤਾਂ ਬਹੁਤ ਵਾਰ ਪੁੱਛ ਲਿਆ ਵੀ ਸਬੂਤ ਦੱਸ, ਲਾਲਚ ਬਥੇਰੇ ਦਿੱਤੇ ਆ, ਪਰ ਕੀ ਦੱਸਾਂ, ਮੰਨਦਾ ਹੀ ਨਹੀਂ। ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਵਾ।
ਮੇਰੀ ਗੱਲ ਸੁਣ ਲੈ, ਮੈਂ ਇਸ ਕੁੱਤੇ ਦੇ ਨਾ ਮੱਥੇ ਨਹੀਂ ਲੱਗਣਾ ਚਾਹੁੰਦੀ।
ਉਹ ਮੈਡਮ ਜੀ, ਮਿਲ ਲਓ ਤੁਸੀਂ, ਕੋਈ ਪਿਆ ਦਿਓ ਪਾਣੀ, ਮੰਗੀ ਜਾਂਦਾ ਤੁਹਾਡੇ ਤੋਂ।
ਮੈਥੋਂ ਤੂੰ ਥਾਪੜੇ ਨਾ ਖਾ ਲਈ।
ਮੈਡਮ ਜੀ, ਐਡੇ ਸਿੱਧੇ ਪੁੱਧਰੇ ਤਾਂ ਤੁਸੀਂ ਹੈ ਨਹੀਂ।
ਇਹਨੂੰ ਤਾਂ ਮਾਰਨ ਦੇ ਕੋਈ ਨਹੀਂ, ਹਾਈ ਭੁੱਖਾ ਪਿਆਸਾ ਮਾਰਨ ਦੇ। ਤੈਨੂੰ ਪਤਾ ਨਾ ਇਹਦਾ ਦਿਮਾਗ ਹਿੱਲ ਗਿਆ। ਬਸ ਹੁਣ ਇਹ ਤੋਂ ਇਕੱਲੇ ਕਾਗਜ਼ ਲੈ ਲਾ ਤੇ ਬਸ ਆਪਣਾ ਕੰਮ ਨਿਬੜੇ।
ਮੈਡਮ ਜੀ, ਮੰਨੇ ਤਾਂ ਸਹੀ, ਕਾਗਜ਼ੀ ਤਾਂ ਦੇ ਨਹੀਂ ਰਿਹਾ।
ਤੈਨੂੰ ਹੋਰ ਪੈਸੇ ਕਾਹਦੇ ਦਿੱਤੇ ਐ ਮੈਂ? ਇਹਨੂੰ ਮਨਾਉਣ ਦੇ ਤਾਂ ਦਿੱਤੇ ਐ।
ਹੂੰ, ਉਹ ਤਾਂ ਮੈਡਮ ਜੀ ਬੰਦਾ ਚੱਕੇ ਦੇ ਲੈਤੇ ਆ। ਆਹਾ ਕਾਗਜ਼ਾਂ ਵਾਲੀ ਤਾਂ ਤੁਸੀਂ ਗੱਲ ਜੀ।
ਤੇਰਾ ਵੀ ਦਿਮਾਗ ਨਾ ਜਮਾ ਥੋਥਾ ਹੀ ਹੈਗਾ।
ਮੈਡਮ ਜੀ,
ਬੰਦਾ ਚੱਕੇ ਦੇ ਪੈਸੇ ਦਿੱਤੇ ਐ ਤੇ ਬੰਦੇ ਨੂੰ ਚੱਕ ਕੇ ਕਰਨਾ ਕੀ? ਉਹਦੇ ਚੋਂ ਕੋਈ ਕੱਢੋ ਤਾਂ ਸਹੀ ਕੋਈ ਗੱਲਬਾਤ।
ਦੇਖੋ ਜੀ, ਇਹ ਗੱਲ ਤਾਂ ਤੁਸੀਂ ਮੈਨੂੰ ਪਹਿਲਾਂ ਦੱਸਣੀ ਸੀ, ਉਦੋਂ ਮੈਡਮ ਜੀ ਗੱਲ ਨਹੀਂ ਨਾ ਖੁੱਲੀ ਸੀ। ਆਹਾ ਕਾਗਜ਼ਾਂ ਵਾਲੇ ਪੈਸਿਆਂ ਦੀ ਗੱਲ ਜੀ ਕਰ ਲੈਂਦੇ ਮਾੜੀ ਜੀ, ਕਿੰਨੇ ਦਿਓਗੇ, ਫਿਰ ਮੈਂ ਛੇਤੀ ਕੋਸ਼ਿਸ਼ ਜੀ ਕਰੂੰਗਾ ਨਾ।
ਜਿੰਨੇ ਪੈਸੇ ਤੂੰ ਕਹੇਂਗਾ ਨਾ ਤੈਨੂੰ ਹੁਣੇ ਮਿਲ ਜਾਣਗੇ। ਇਹਨੂੰ ਕਹਿ ਦੇ ਕੁੱਤੇ ਨੂੰ, ਕਹਿ ਤੇਰੀ ਮੌਤ ਖੜੀ ਹੈ ਬਾਹਰੇ। ਮੇਰੀ ਗੱਲ ਸੁਣ ਲਾ, ਇਹਨੂੰ ਪਾਣੀ ਦੀ ਇੱਕ ਬੂੰਦ ਨਹੀਂ ਦੇਣੀ, ਇਹਨੂੰ ਐਂ ਪਿਆਸਾ ਮਾਰਨ ਦੇ ਜਿੰਨਾ ਚਿਰ ਇਹ ਕੋਈ ਸਬੂਤ ਆਪਣੇ ਹੱਥ ਨਹੀਂ ਲਾਉਂਦਾ।
ਹੂੰ, ਮੈਡਮ ਜੀ, ਦਸ ਕੁ ਲੱਖ ਰੁਪਇਆ ਉਹ ਕਹਿੰਦਾ ਸੀ, ਕਹਿੰਦਾ ਵੀ ਜੇ ਸਬੂਤ ਮਿਲਦੇ ਆ ਤਾਂ ਤੁਸੀਂ ਦੱਸ ਦਿਓ ਕਿੰਨੇ ਕੁ ਦਿਓਗੇ।
ਕੌਣ ਕਹਿੰਦਾ ਸੀ ਦਸ ਲੱਖ?
ਇਹੀ ਕਿੱਕਰ ਸਿੰਘ ਹੀ ਕਹਿੰਦਾ ਸੀ। ਮੈਂ ਕਹਿੰਦਾ ਸੀ ਵੀ ਤੁਸੀਂ ਅੱਧ ਹੀ ਕਰ ਦਿੰਦੇ।
ਅੱਛਾ, ਤੂੰ ਹੁਣ ਕਿੱਕਰ ਸਿੰਘ ਨਾਲ ਮਿਲਦਾ ਖਾ ਕੇ ਮੇਰੇ ਪੈਸੇ।
ਮੈਡਮ ਜੀ,
ਮੇਰੀ ਗੱਲ ਸੁਣ ਲਾ, ਜੇ ਮੇਰੇ ਨਾਲ ਆ ਧੋਖਾਧੜੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਤਾਂ ਫਿਰ ਤੇਰਾ ਵੀ ਖੁਰਾ ਖੋਜ ਨਹੀਂ ਲੱਭਣਾ। ਲੱਗੀ ਸਮਝ?
ਮੈਂ ਨਾ ਜਨਾਨੀ ਤੇ ਗਾਂ ਤੇ ਹੱਥ ਨਹੀਂ ਚੱਕਦਾ, ਨਹੀਂ ਮੈਂ ਇਹਦਾ ਜਵਾਬ ਵੀ ਦੇ ਦਿੰਦਾ ਥੋੜੇ ਜੇ ਹੋਰ ਹਿਸਾਬ ਨਾਲ। ਚੱਲ ਕੋਈ ਗੱਲ ਨਹੀਂ, ਫੋਨ ਤੇ ਦੱਸ ਦਿਓ ਤੁਸੀਂ ਆ ਕਾਗਜ਼ਾਂ ਬਾਰੇ, ਫਿਰ ਮੈਂ ਗੱਲ ਕਰ ਲੂੰਗਾ।
ਕੋਈ ਨਹੀਂ, ਜਿੰਨੇ ਪੈਸੇ ਕਹੇਗਾ ਮਾਰੂ ਤੇਰੇ ਮੱਥੇ ਮੈਂ, ਪਰ ਇਹ ਤੋਂ ਕਾਗਜ਼ ਲੈ ਲਾ।
ਕੋਈ ਗੱਲ ਨਹੀਂ, ਉਹਨੂੰ ਜਿਉਂਦਾ ਰੱਖਣਾ ਨਾ ਜੀ, ਪਾਣੀ ਪਿਲਾ ਦਾਂ ਮੈਂ।
ਲੱਗੀ ਸਮਝ?
ਮੰਮੀ ਇੱਥੇ ਕੀ ਕਰਨ ਆਉਂਦੀ ਆ? ਕਿਤੇ ਡੈਡੀ ਨੂੰ ਇੱਥੇ ਤਾਂ ਨਹੀਂ ਰੱਖਿਆ ਹੋਇਆ? ਇੱਥੇ ਮੰਮੀ ਦਾ ਕੋਈ ਕੰਮ ਵੀ ਨਹੀਂ ਹੈਗਾ ਨਾਲ। ਜੇ ਹਿਸਾਬ ਨਾਲ ਇਹ ਗਈ ਆ, ਪੱਕਾ ਕੁਛ ਤਾਂ ਹੈ ਇੱਥੇ। ਮੈਨੂੰ ਅੰਦਰ ਜਾ ਕੇ ਦੇਖਣਾ ਚਾਹੀਦਾ, ਪਰ ਹੁਣ ਆਇਆ ਨਹੀਂ ਪਤਾ ਵੀ ਅੰਦਰ ਕਿੰਨੇ ਕ ਜਾਣੇ ਹੋਣਗੇ ਜਾਂ ਅੰਦਰ ਕੌਣ ਆ। ਚੱਲ ਕੋਈ ਨਾ ਮਨਿੰਦਰ, ਇੰਨਾ ਖਤਰਾ ਤਾਂ ਮੁੱਲ ਲੈਣਾ ਹੀ ਪਊਗਾ, ਫਿਰ ਵੀ ਪਿਓ ਦੀ ਜ਼ਿੰਦਗੀ ਦਾ ਸਵਾਲ ਆ। ਚੱਲ ਦੇਖੀ ਜਾਊਗੀ, ਅੰਦਰ ਜਾ ਕੇ ਦੇਖਦੀ ਆ।
ਉਹ ਲੈ ਉਹ ਪਾਣੀ ਪੀ ਲਾ। ਉਹਦਾ ਮੈਨੂੰ ਲੱਗਦਾ ਸੌਂ ਗਿਆ, ਸੁੱਤਾ ਪਿਆ ਤਾਂ ਛੱਡ, ਆਪੇ ਪੀ ਲੂਗਾ। ਹੁਣ ਉੱਠ ਖੜੇ ਜੱਬ ਯੱਬ ਮਾਰੀ, ਉਹਦੇ ਤੋਂ ਦੂਰ ਹੀ ਹੋ ਕੇ ਬੈਠ। ਹੋ ਹੋ ਮੈਂ ਕਿਹਾ ਆਰਾਮ ਦੀ ਨੀਂਦ ਆਈ ਅੱਜ। ਆ ਟਿਕਿਆ ਨਾ ਦਸ ਮਿੰਟ, ਦਿਮਾਗ ਵੀ ਸੈੱਟ ਹੋ ਗਿਆ।
ਬੈਠਾ ਤਾਂ ਹੈ ਕੋਈ, ਹੁਣ ਤਾਂ ਇੱਕ ਜਮਾਂ ਸਾਹਮਣੇ ਆ, ਤੇ ਮੈਂ ਅੰਦਰ ਕਿਵੇਂ ਜਾਵਾਂ? ਮੈਨੂੰ ਲੱਗਦਾ ਸੁੱਤਾ ਪਿਆ। ਬੋਝ ਕੇ ਜਿਵੇਂ ਲੰਘ ਜਾਂਦੀ ਹਾਂ। ਲੱਗਦਾ ਤਾਂ ਇੱਕ ਜਾਣਾ ਹੀ ਹੈ ਇੱਥੇ। ਸ਼ੁਕਰ ਸੁੱਤਾ ਪਿਆ ਇਹ ਤਾਂ, ਹੋਰ ਕੋਈ ਦਿਖਦਾ ਤਾਂ ਹੈ ਨਹੀਂ ਇੱਥੇ। ਡੈਡੀ, ਮੈਨੂੰ ਪਹਿਲੇ ਹੀ ਪਤਾ ਸੀਗਾ ਕਿ ਸ਼ਿੰਦਰਪਾਲ ਦਾ ਹੀ ਕੰਮ ਹੈ, ਪਰ ਤਾਂ ਇਹਨੂੰ ਨਿਬੇੜਾ। ਸ਼ੁਕਰ ਆ, ਮੇਰਾ ਦਿਮਾਗ ਕੰਮ ਕਰ ਗਿਆ, ਬੇਹੋਸ਼ੀ ਵਾਲੀ ਸਪਰੇਅ ਰੁਮਾਲ ਤੇ ਛਿੜਕ ਲਈ।
Daddy, daddy,
Maninder ਪੁੱਤ,
ਡੈਡੀ, ਡੈਡੀ ਠੀਕ ਹੈ ਤੂੰ?
ਮਨਿੰਦਰ ਪੁੱਤ, ਤੂੰ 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 ਇੱਥੇ?
ਹਾਂ ਡੈਡੀ, ਮੈਂ ਇੱਥੇ, ਤੁਸੀਂ ਠੀਕ ਤਾਂ ਹੋਣਾ?
ਹਾਂ ਠੀਕ ਹੈ ਪੁੱਤ, ਠੀਕ ਹੈ। ਨਾ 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 ਪੁੱਤ, ਰੋ ਨਾ, ਰੋ ਨਾ, ਚੁੱਪ ਕਰ, ਚੁੱਪ ਕਰ। ਹਾਂ,
ਡੈਡੀ, ਉਹ ਮੈਂ ਬੇ- ਬੇਹੋਸ਼ੀ ਦੀ ਦਵਾਈ ਸੁੰਘਾਤੀ ਆ, ਫਿਰ ਤਾਂ ਉਹ ਪਿਆ। ਮੈਂ ਕਹਿੰਦੀ ਛੇਤੀ ਛੇਤੀ ਮੈਂ ਤੁਹਾਨੂੰ ਲੈ ਕੇ ਚੱਲਾਂ ਇੱਥੋਂ।
ਆ ਖੋਲ ਪੁੱਤ।
ਹਾਏ ਮੈਂ ਮਰ ਜਾ, ਕਿਵੇਂ ਬੰਨ ਰੱਖਿਆ।
ਕੁਛ ਕੁਛ ਨਹੀਂ, ਕੁਛ ਨਹੀਂ ਹੁੰਦਾ, ਚੁੱਪ ਕਰ ਤੂੰ। ਆਹ ਖੋਲ ਪੁੱਤ, ਮੇਰੇ ਹੱਥ ਖੋਲ।
ਮਰ ਜੇ, ਮੈਂ ਤਾਂ ਕਹਿੰਦੀ ਕੀੜੇ ਪੈ ਪੈ ਮਰਿਆ ਇਹੋ ਜਿਹੀ।
ਕੁਛ ਨਹੀਂ ਹੁੰਦਾ, ਐਂ ਤਾਂ ਨਹੀਂ ਹੁੰਦਾ ਹੁਣ ਆਪਾਂ ਰਾਜਨ।
ਹਾਂਜੀ ਡੈਡੀ।
ਚੁੱਪ। ਅੱਜ ਤੂੰ ਅੱਜ ਤੂੰ ਧੀ ਹੋਣ ਦਾ ਨਹੀਂ, ਪੁੱਤ ਹੋਣ ਦਾ ਫਰਜ਼ ਨਿਭਾਇਆ ਹੈਂ।
ਡੈਡੀ, ਤੁਸੀਂ ਸਾਡੇ ਲਈ ਕਿੰਨਾ ਕੁਝ ਕਰਦੇ ਹੋ, ਇੰਨਾ ਕੁ ਮੇਰਾ ਫਰਜ਼ ਬਣਦਾ ਹੀ ਹੈ ਤੁਹਾਡੇ ਪ੍ਰਤੀ।
ਚੱਲ ਮੇਰੀ ਗੱਲ ਸੁਣ, ਹੁਣ ਆਪਾਂ ਇੱਥੋਂ ਭੱਜ ਚੱਲੀਏ, ਇਸ ਤੋਂ ਪਹਿਲਾਂ ਉਹਨਾਂ ਨੂੰ ਪਤਾ ਲੱਗੇ ਤੇ ਉੱਥੇ। ਮੇਰੀ ਗੱਲ ਸੁਣ, ਦੇਖ ਦੇਖ ਕਿਵੇਂ ਪਿਆ ਹੁਣ। ਇਹ ਤਾਂ ਕਰਦਾ ਤੇ ਮੂੰਹ ਤੇ ਮਾਰਾਂ ਮੈਂ।
ਬਸ ਛੱਡ ਡੈਡੀ।
ਇਹਨੇ ਬਹੁਤ ਤਸੀਹੇ ਦਿੱਤੇ ਆ ਮੈਨੂੰ, ਬਹੁਤ ਤਸੀਹੇ ਦਿੱਤੇ ਆ। ਇਹ ਤਾਂ ਕਰਦਾ ਇਹਦੇ ਇਹ ਮਾਰ। ਹੁਣ ਦੱਸ, ਬੋਲ ਹੁਣ।
ਡੈਡੀ ਛੱਡੋ, ਰਹਿਣ ਦੋ, ਆਪਾਂ ਇਹ ਤੋਂ ਕੀ ਲੈਣਾ, ਜਿਹੜਾ ਆਪਣਾ ਕੰਮ ਪਹਿਲਾਂ ਆਪਾਂ ਉਹ ਕਰੀਏ, ਤੋਂ ਪਹਿਲਾਂ ਕੋਈ ਹੋਰ ਇੱਥੇ ਆ ਜਾਏ, ਆਪਾਂ ਚੱਲੀਏ। ਇਹ ਜਿਹੀ ਕਤੀੜਾਂ ਬਥੇਰੀਆਂ ਫਿਰਦੀਆਂ ਨੇ, ਕੀ ਪਤਾ ਕਿੰਨੇ ਕੁ ਪੈਸੇ ਖਾਦੇ ਇਹਨੇ। ਵੇਖ ਲਾ, ਮਾੜਾ ਮੋਟਾ ਰਹਿਮ ਵੀ ਨਹੀਂ ਕੀਤਾ। ਗੁੱਸਾ ਤਾਂ ਮੈਨੂੰ ਬਥੇਰਾ ਆਈ ਜਾਂਦਾ।
ਗੁੱਸਾ ਤਾਂ ਮੇਰਾ ਜੀ ਕਰਦਾ ਇਹਦਾ ਮੈਂ ਗਾਲ ਵੱਢ ਦਿਆਂ, ਪਰ ਗੱਲ ਐ ਨਾ ਵੀ ਹੁਣ ਬੇਹੋਸ਼ ਆ ਬੰਦੇ ਨੂੰ ਬੇਹੋਸ਼ ਮਾਰੀਦਾ ਹੀ ਹੁੰਦਾ। ਚਲ ਆ ਚੱਲੀਏ ਪੁੱਤ, ਇਹ ਤਾਂ ਆਈ ਹੈ ਜਾ ਇੱਥੋਂ। ਅੱਛਾ, ਕੁਛ ਨਹੀਂ, ਕੁਛ ਨੀ। ਹੁਣ ਆਪਾਂ ਕਿੱਥੇ ਰੱਖਣੀ ਬਾਲ?
ਹਾਂ ਡੈਡੀ, ਮੈਂ ਕੀ ਕਹਿੰਦੀ ਸੀ, ਹੁਣ ਤੁਸੀਂ ਕਿੱਥੇ ਜਾਓਗੇ?
ਘਰੇ ਚੱਲਦੇ ਆ ਪੁੱਤ, ਹੋਰ ਆਪਾਂ ਕਿੱਥੇ ਜਾਣਾ ਗਾ?
ਨਹੀਂ ਡੈਡੀ, ਮੈਂ ਘਰੇ ਨਹੀਂ ਜਾ ਸਕਦੀ, ਤੁਸੀਂ ਘਰੇ ਜਾਓ।
ਕਿਉਂ?
ਮੈਂ ਘਰੇ ਇਹਨੂੰ ਕੀ ਜਵਾਬ ਦੇਵਾਂਗੀ? ਨਾਲੇ ਮੈਂ ਇਹ ਕਹਿੰਦੀ ਸੀ, ਇਹਨੂੰ ਤਾਂ ਪਤਾ ਹੀ ਨਾ ਲੱਗੇ ਵੀ ਕਿਹਨੇ ਛੁਡਾਇਆ ਤੇ ਕਿੱਧਰ ਗਿਆ।
ਮੇਰੀ ਗੱਲ ਸੁਣ, ਆਪਾਂ ਕਿਹੜਾ ਘਰੇ ਚੱਲਦੇ ਆ, ਘਰੇ ਜਾ ਕੇ ਬੈਠ ਕੇ ਆਰਾਮ ਨਾਲ ਗੱਲ ਕਰਦੇ ਆ, ਨਾਲ ਤੇਰੀ ਮਾਂ ਉਡੀਕਦੀ ਹੋਣੀ ਆ ਮੈਨੂੰ। ਹੈਂ?
ਮਾਂ ਤਾਂ ਉੱਥੇ ਹੈ ਹੀ ਨਹੀਂ ਘਰੇ।
ਕਿਉਂ?
ਜਦੋਂ ਤੁਸੀਂ ਘਰੋਂ ਵਗ ਗਏ, ਮਾਂ ਤਾਂ ਕਾਲੇ ਘਰੇ ਵਗ ਗਈ ਸੀ। ਮੈਨੂੰ ਐ ਸੀ ਕੱਲੀ ਨੂੰ ਕਿਵੇਂ ਛੱਡਾਂ ਉੱਥੇ, ਤਾਂ ਕਰਕੇ ਮੈਂ ਕਾਲੇ ਘਰੇ ਭੇਜਤੀ ਸੀ ਮੰਮੀ ਤਾਂ। ਅੱਜ ਤਾਂ ਸਾਰੇ ਤੁਹਾਨੂੰ ਹੀ ਲੱਭਦੇ ਫਿਰਦੇ ਆ। ਮੈਂ ਤਾਂ ਹੀ ਕਹਿੰਦੀ ਸੀ ਡੈਡੀ, ਜੇ ਉਹਨੂੰ ਪਤਾ ਲੱਗ ਗਿਆ ਨਾ ਮੈਂ ਘਰੋਂ ਬਾਹਰ ਆ, ਉਹਨੂੰ ਸਿੱਧਾ ਸ਼ੱਕ ਮੇਰੇ ਤੇ ਹੋਊਗਾ।
ਫਿਰ ਹੁਣ ਪੁੱਤ ਤੂੰ ਜੇ ਜਾਵੇਂਗੀ ਤਾਂ?
ਮੈਂ ਕੁਛ ਨਹੀਂ ਹੁੰਦਾ, ਮੈਂ ਨਾਲੇ ਘਰੇ ਬਹਾਨਾ ਲਾ ਕੇ ਆਈ ਸੀਗੀ, ਮੈਂ ਕੋਈ ਨਾ ਕੁਛ ਨਾ ਕੁਛ ਕਹਿ ਕੇ ਘਰੇ ਜਾ ਵੜੂੰਗੀ। ਹੁਣ ਤੁਸੀਂ ਧਿਆਨ ਨਾਲ ਘਰੇ ਜਾਓ।
ਮੇਰੀ ਗੱਲ ਸੁਣ, ਇੱਕ ਤੇ ਨਾਲ ਗੱਲ ਕਰਨੀ ਸੀ, ਜਿਹੜੇ ਸਾਰੇ ਸਬੂਤ ਸੀ ਉਹ ਲਿਫਾਫਾ ਗਵਾਚ ਗਿਆ ਮੈਥੋਂ।
ਹਾਏ, ਕਿੱਥੇ ਗਵਾਚ ਗਿਆ ਡੈਡੀ?
ਹਾਂ, ਪਤਾ ਹੀ ਨਹੀਂ ਕਿੱਧਰ ਗਿਆ। ਇਹ ਕਹਿੰਦੇ ਆ ਸਾਡੇ ਕੋਲ ਨਹੀਂ ਆਇਆ, ਤੂੰ ਲਿਫਾਫਾ ਦੇ। ਮੈਂ ਕਹਿੰਦਾ ਜਿੱਦੇ ਮੈਂ ਆ ਰਿਹਾ ਸੀਗਾ ਉਦੇ ਮੇਰੇ ਹੱਥ 'ਚ ਲਿਫਾਫਾ ਸੀ ਚਿੱਟਾ, ਜਦੋਂ ਇਹਨਾਂ ਨੇ ਮੈਨੂੰ ਕਿਡਨੈਪ ਕੀਤਾ ਗੱਡੀ ਦੇ ਵਿੱਚ।
ਡੈਡੀ, ਸਬੂਤਾਂ ਬਿਨਾਂ ਤਾਂ ਕੁਝ ਹਾਸਲ ਹੀ ਨਹੀਂ ਹੋਣਾ ਆਪਾਂ ਨੂੰ। ਆਪਾਂ ਸੱਚਾਈ ਕਿਵੇਂ ਸਾਹਮਣੇ ਲੈ ਕੇ ਆਵਾਂਗੇ ਸ਼ਿੰਦਰਪਾਲ ਦੀ?
ਉਹੀ ਤਾਂ ਮੈਨੂੰ ਸਮਝ ਨਹੀਂ ਲੱਗਦਾ ਵੀ ਹੁਣ ਕਰੀਏ ਕੀ, ਤੇ ਸਬੂਤ ਗਏ ਕਿੱਥੇ ਮੈਨੂੰ ਇਹ ਵੀ ਨਹੀਂ ਪਤਾ। ਨਾ ਤਾਂ ਉਹ ਪਤਾ ਵੀ ਉਹ ਗੱਡੀ ਕਿਹੜੀ ਸੀ, ਕਿਹਦੀ ਸੀ, ਕਿਤੇ ਗੱਡੀ 'ਚ ਨਾ ਰਹਿ ਗਏ ਹੁਣ ਇਹਨਾਂ ਨੇ ਕੱਢੇ। ਇੱਕ ਤਾਂ ਊਂ ਹੀ ਆਪ ਇਹੋ ਜਿਹੇ ਸੀ ਗਾਹਾਂ, ਉਹੀ ਗੱਲ ਹੁਣ ਸਮਝ ਨਹੀਂ ਲੱਗਦੀ। ਮੈਂ ਤਾਂ ਹੀ ਹੁਣ ਤੁਹਾਨੂੰ ਗੱਲ ਕਰਨਾ ਚਾਹੁੰਦਾ ਸੀ ਵੀ ਤੇਰੇ ਤੇ ਕਾਲੇ ਨਾਲ ਗੱਲ ਕਰ ਲਾਂ ਵੀ ਆਪਾਂ ਸਬੂਤਾਂ ਦਾ ਕਿਸ ਹਿਸਾਬ ਨਾਲ ਪਤਾ ਕਰਕੇ।
ਮੈਂ ਹੀ ਕਹਿੰਦੀ ਸੀ ਡੈਡੀ ਵੀ ਤਾਂ ਹੀ ਇਹਨੂੰ ਪਤਾ ਨਾ ਲੱਗੇ ਵੀ ਤੁਹਾਨੂੰ ਕਿਹਨੇ ਛੁਡਾਇਆ, ਬਸ ਇਹ ਟੈਨਸ਼ਨ 'ਚ ਹੀ ਰਹੇ। ਤਾਂ ਹੀ ਕਹਿੰਦਾ ਤੁਸੀਂ ਹੌਲੀ ਹੌਲੀ ਆਪਦੇ ਸਬੂਤ ਤਾਂ ਲੱਭ ਲਓਗੇ।
ਹੁਣ ਮੈਂ ਲੱਭੂ ਕਿੱਥੋਂ, ਗੱਲ ਤਾਂ ਉਹੀ ਆ ਨਾ।
ਕਾਲੇ ਨਾਲ ਗੱਲ ਕਰੋ, ਉਹਨੂੰ ਫੋਨ ਲਾ ਕੇ ਸਾਰਾ ਕੁਝ ਦੱਸੋ ਕਾਲੇ ਨੂੰ ਤੇ ਉਹਨੂੰ ਬੁਲਾ ਕੇ ਤੇ ਉਹਦੇ ਨਾਲ ਗੱਲ ਕਰੋ।
ਫੋਨ ਮੇਰਾ ਖੋਹ ਲਿਆ ਨੇ, ਫੋਨ ਮੈਂ ਕਿੱਥੋਂ ਲਾਵਾਂ ਦੱਸ। ਐਂ ਕਰਕੇ ਰਾ ਆਪਾਂ ਘਰੇ ਚੱਲਦੇ, ਤੂੰ ਤੈਨੂੰ ਟਾਈਮ ਸਿਰ ਘਰੇ ਮੋੜ ਦੂੰ ਮੈਂ। ਕਿਰਾ ਮਾਂ ਤੇਰੀ ਨੂੰ ਫੋਨ ਕਰਦੇ ਆਪਾਂ ਘਰੇ ਚੱਲ ਕੇ ਜਾਂ ਉੱਥੋਂ ਉਹ ਕਰਕੇ, ਠੀਕ ਹੈ?
ਡੈਡੀ, ਟਾਈਮ ਜ਼ਿਆਦੇ ਹੋ ਜਾਊਗਾ, ਮੈਨੂੰ ਪਤਾ ਘਰੇ ਸ਼ੱਕ ਹੋਊਗਾ, ਤੁਸੀਂ ਜਾਓ ਘਰੇ। ਫੋਨ ਦਾ ਹੁਣ ਕੀ ਕਰੀਏ? ਇੱਕ ਵਾਰ ਚਾਚੀ ਕੋ ਫੜ ਲਿਓ ਫੋਨ।
ਚੱਲ ਮੈਂ- ਚੱਲ ਮੈਂ ਕੋਈ ਗੱਲ ਨਹੀਂ, ਤੂੰ ਬੇਫਿਕਰ ਹੈ, ਠੀਕ ਹੈ ਨਾ? ਹੁਣ ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਐਵੇਂ ਗੱਲ ਸੁਣ, ਹਾਂ, ਕਿਸੇ ਨੂੰ ਕੋਈ ਨਹੀਂ ਦੱਸਣਾ ਵੀ ਮੈਂ ਬਾ- ਆ ਗਿਆ ਬਾਹਰ ਫੜਾ ਅ, ਮੈਂ ਛੁਡਾ ਲੈਂਦਾ ਕਿ ਨਹੀਂ ਛੁਡਾ ਲੈਂਦਾ। ਕਿਸੇ ਕੋਲੇ ਕੋਈ ਗੱਲ ਨਹੀਂ ਕਰਨੀ ਤੂੰ, ਠੀਕ ਹੈ?
ਨਾ ਡੈਡੀ, ਉੱਥੇ ਹੈ ਕੌਣ ਐਤਵਾਰ ਵਾਲਾ ਘਰੇ? ਕੋਈ ਵੀ ਨਹੀਂ ਹੈਗਾ, ਨਾ ਲਾਡੀ ਨਾ ਮਾਂ।
ਹਾਂ, ਕਿਸੇ ਕੋਲ ਕੋਈ ਗੱਲ ਜਮੀ ਤੇ ਚੁੱਪ ਹੀ ਕਰ ਜਾ। ਬਾਕੀ ਜਿਹੜੀ ਗੱਲਬਾਤ ਹੈਗੀ ਆਪੇ ਕਿਰਾਂ ਆਪਾਂ ਕੋਸ਼ਿਸ਼ ਕਰਦੇ ਹਾਂ, ਤੂੰ ਵੀ ਕੋਸ਼ਿਸ਼ ਕਰੀ ਅੰਦਰ ਖਾਤੇ, ਮੈਂ ਵੀ ਕਰਦਾ, ਕਾਲੇ ਨਾਲ ਵੀ ਗੱਲ ਕਰਦਾ ਜਾ ਕੇ, ਹਨਾ?
ਮੈਂ ਮਰ ਜਾ, ਕਿਵੇਂ ਰੱਸੇ ਦੇ ਨਿਸ਼ਾਨ ਪਾਏ ਆ, ਜਮਾਂ ਤਰਸ ਨਹੀਂ ਕੀਤਾ ਉਹਨਾਂ ਨੇ।
ਉਹ ਕੋਈ ਨਹੀਂ ਪੁੱਤ, ਉਹੀ ਗੱਲ ਧੀਆਂ ਦੇ ਪਿਓਾਂ ਨੂੰ ਤਾਂ ਇਹੋ ਜਿਹਾ ਕੋਈ ਝੱਲਣਾ ਪੈਂਦਾ ਹੀ ਹੈ, ਤਸੀਹੇ ਤਾਂ ਮਿਲਦੇ ਹੀ ਹੁੰਦੇ ਆ। ਚੱਲ ਮੇਰੀ ਰਾਣੀ ਧੀ, ਹੁਣ ਤੂੰ ਐਂ ਕਰ, ਹੁਣ ਤੂੰ ਆਪਦੇ ਘਰੇ ਜਾ ਚੁੱਪ ਕਰਕੇ, ਠੀਕ ਹੈ? ਤੇ ਬਾਕੀ ਫਿਰ ਜੋ ਵੀ ਕੁਝ ਹੋਊਗਾ ਨਾ ਫਿਰ ਆਪਾਂ ਤੇ ਚੰਗਾ, ਤੇ ਧਿਆਨ ਨਾਲ ਜਾਈ ਹੁਣ।
ਠੀਕ ਹੈ ਡੈਡੀ।
ਤੇ ਹੂੰ।
ਮੈਂ ਤਾਂ ਧਿਆਨ ਨਾਲ ਜਾਊਂਗੀ, ਪਰ ਡੈਡੀ ਤੁਸੀਂ ਆਪਣਾ ਧਿਆਨ ਰੱਖੋ, ਪਹਿਲਾਂ ਬਹੁਤ ਵਾਰ ਤੁਹਾਡੇ ਨਾਲ ਕੁਝ ਹੋ ਗਿਆ।
ਨਾ ਤੂੰ ਬੇਫਿਕਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ। ਜੋ ਉਹਨੇ ਲਿਖਿਆ ਨਾ ਉਹਨੇ ਉਵੇਂ ਹੀ ਕਰਨਾ, ਠੀਕ ਹੈ ਨਾ? ਜੇ ਉਹਨੇ ਵਧਾਈ ਹੈ ਤਾਂ ਵਧਾ ਕੇ ਰੱਖੂਗਾ, ਨਹੀਂ ਤਾਂ ਹੁਣ ਨੂੰ ਤਾਂ ਕੁਝ ਵੀ ਹੋ ਸਕਦਾ ਸੀ, ਮੈਨੂੰ ਇੱਥੇ ਕੁਝ ਵੀ ਕਰਾ ਸਕਦੇ ਸੀ, ਠੀਕ ਹੈ ਨਾ?
ਨਾ ਨਾ ਡੈਡੀ, ਇਹੋ ਜਿਹਾ ਕੁਛ ਕੁਛ ਨਾ ਬੋਲੋ।
ਚੱਲ ਕੋਈ ਨਹੀਂ ਮਾਸੀ, ਮੈਂ ਦੇਖਦਾ, ਤੂੰ ਜਾ ਘਰੇ ਜਾ। ਚੰਗਾ, ਠੀਕ ਹੈ ਪੁੱਤ।
ਠੀਕ ਹੈ ਡੈਡੀ, ਧਿਆਨ ਨਾਲ ਜਾਇਓ ਡੈਡੀ।
ਮੇਰੇ ਰੱਬਾ, ਸ਼ੁਕਰ ਹੈ ਪਰਮਾਤਮਾ ਕਿ ਤੂੰ ਮੇਰੀ ਧੀ ਇੰਨੇ ਜੋਗੀ ਕੀਤੀ ਕਿ ਮੈਨੂੰ ਛੁਡਾ ਕੇ ਲਿਆਈ। ਪਰ ਇਹਦੇ ਅਹਿਸਾਨ ਦਾ ਮੈਂ ਮੁੱਲ ਕਿਵੇਂ ਮੋੜਾਂ? ਮੇਰੇ ਕੋਲ ਜਿਹੜੇ ਸਬੂਤ ਸੀ ਉਹ ਤਾਂ ਲਿਫਾਫਾ ਹੀ ਗਵਾਚ ਗਿਆ, ਉਹਨਾਂ ਤੋਂ ਬਿਨਾਂ ਤਾਂ ਮੈਂ ਕੱਖ ਦਾ ਵੀ ਨਹੀਂ ਹਾਂ। ਚਲੋ ਕਿਰਾ ਘਰੇ ਚੱਲਦਾ, ਦੇਖਦਾ ਕੀ ਬਣਦਾ। ਬੰਤੋ ਭਾਈ,
ਕੌਣ ਆ ਭਾਈ ਨੰਗਿਆ?
ਘਰੇ ਹੋ ਭਾਈ?
ਕਿੱਕਰਾ ਤੂੰ?
ਸਤਿ ਸ੍ਰੀ ਅਕਾਲ ਭਾਈ।
ਵੇ ਸਤਿ ਸ੍ਰੀ ਅਕਾਲ ਤਾਂ ਠੀਕ ਹੈ।
ਹਾਂ।
ਤੂੰ ਮੈਨੂੰ ਐਂ ਦੱਸ, ਤੂੰ ਕਿੱਥੇ ਲੁਕ ਗਿਆ ਜਾ ਕੇ?
ਆਏ ਹਾਏ,
ਸਾਰਾ ਪਿੰਡ ਭਾਲ ਹਟਿਆ ਤੈਨੂੰ।
ਮੇਰੇ ਤਾਂ ਭਾਈ ਪੁੱਛ ਹੀ ਨਾ, ਮੈਂ ਤਾਂ ਪਤਾ ਹੀ ਨਹੀਂ ਬਸ ਕੀ ਉਹੀ ਗੱਲ ਵੀ ਰੱਬ ਨੇ ਮੇਰੇ ਕਰਮਾਂ ਦੇ ਵਿੱਚ ਇਹ ਕੁਝ ਲਿਖਿਆ ਹੋਇਆ।
ਕੀ ਤੇਰੇ ਕਰਮਾਂ 'ਚ ਲਿਖਿਆ?
ਹੂੰ
ਚਾਰ ਮਹੀਨੇ ਘਰੇ, ਚਾਰ ਮਹੀਨੇ ਬਾਹਰ, ਤੂੰ ਐਂ ਗਾਇਬ ਹੋ ਜਾਂਦਾ ਜਿਵੇਂ ਜੱਗ ਤੇ ਰਹਿੰਦਾ ਹੀ ਨਹੀਂ ਹੁੰਦਾ ਤੂੰ।
ਪਤਾ ਨਹੀਂ, ਬਸ ਉਹੀ ਗੱਲ ਕਿਸਮਤ ਦੀਆਂ ਖੇਡਾਂ ਨੇ ਬਾਈ। ਉਹ ਮੈਨੂੰ ਤਾਂ ਬਸ ਚੱਕ ਕੇ ਨਾ ਗੁੰਡਿਆਂ ਨੇ ਤੇ ਕਿਡਨੈਪ ਕਰ ਲਿਆ ਸੀ।
ਬੂ ਮੈਂ ਮਰ ਜਾ।
ਦਸ ਲੱਖ ਰੁਪਏ ਮੈਥੋਂ ਮੰਗਦੇ ਸੀ।
ਫੇਰ?
ਫੇਰ ਬਸ ਕੀ ਕਿਵੇਂ ਨਾ ਕਿਵੇਂ ਕਰ ਕਰਾ ਕੇ ਦਾਜ ਲਾ ਕੇ ਕੇਰਾਂ ਮੈਂ ਭੱਜਿਆ ਆ।
ਆ ਤਾਂ ਵਧੀਆ ਕੀਤਾ ਤੂੰ ਜਿਹੜਾ ਜਾਨ ਬਚਾ ਕੇ ਆ ਗਿਆ।
ਹੋਰ ਮੈਂ ਤਾਂ ਕੇਰਾ ਭੱਜਿਆ ਆ, ਆ ਕੇ ਮੈਂ ਦੇਖਿਆ ਘਰੇ ਜਿੰਦਾ ਲੱਗਿਆ ਪਿਆ ਹੈਗਾ। ਤੇ ਉਹ ਹੁਣ ਉਹ ਬੈਠੀ ਹੈ, ਮਤਲਬ ਜ਼ਿਆਦਾ ਉਧਰ ਕਾਲੇ ਕੇ ਗਈ ਹੋਊਗੀ। ਤੇ ਆ ਤੇਰਾ ਫੋਨ ਹੀ ਦੇ ਦੇ ਭੈਣੇ, ਲਾ ਕੇ ਦੇ ਦੇ, ਨੰਬਰ ਹੀ ਲਾ ਲਾ ਉਹਨੂੰ ਮੈਂ।
ਕੀ ਲੈ ਨੰਬਰ ਤਾਂ ਲੈ ਤੂੰ ਨੰਬਰ ਲਾ, ਮੈਂ ਤੈਨੂੰ ਪਾਣੀ ਦੀ ਘੁੱਟ ਲਿਆ ਕੇ ਦਿੰਨੀ ਆ, ਬਾਕੀ ਗੱਲਾਂ ਫੇਰ ਕਰਾਂਗੇ ਆਪਾਂ।
ਮੇਰਾ ਤਾਂ ਫੋਨ ਵੀ ਖੋਹ ਲਿਆ ਉਹਨਾਂ ਨੇ।
ਪਾਣੀ ਪੀ ਕੇ।
ਆਹੋ ਚਲੋ ਐਂ ਕਰ ਲਿਓ।
ਕੀ ਹੋ ਗਿਆ, ਚਿੱਤ ਠੀਕ ਨੀ?
ਹਾਂਜੀ ਚਾਚੀ, ਐਂ ਜਿਹਾ ਹੋਇਆ ਪਿਆ, ਪਤਾ ਨਹੀਂ ਕਾਹਤੋਂ।
ਅੱਛਾ ਕੰਮੋ, ਘੁੱਟ ਪਾਣੀ ਦਾ ਗਲਾਸ ਲਿਆ ਦੇ।
ਮੈਂ
ਨਾਲ ਤੂੰ ਆਹ ਪਹਿਲੀ ਲੱਗ ਜਾਣੇ, ਪਹਿਲਾਂ ਆਹ ਗਮਲਿਆਂ 'ਚ ਪਾਣੀ ਪੂਣੀ ਵੀ ਪਾ ਦਿਆ ਕਰ, ਕੱਲਾ ਝਾੜੂ ਝਾੜੂ ਤੇ ਰਿਹਾ ਕਰ ਤੂੰ ਤਾਂ।
ਮੈਂ ਤਾਂ ਦਵਾਈ ਵੀ ਲੈ ਲਈ ਚਾਚੀ, ਫਿਰ ਵੀ ਪਤਾ ਨਹੀਂ ਕਾਹਤੋਂ ਐਂ ਚਿੱਤ ਹੋਇਆ ਪਿਆ।
ਪਹਿਲਾਂ ਮੈਨੂੰ ਐਂ ਦੱਸ, ਇਹਨੂੰ ਇਹੀ ਜਿਹੀ ਆਦਤ ਕਾਹਤੋਂ?
ਹੂੰ।
ਜੇ ਅੰਦਰ ਬਹਿ ਜਾਣੇ ਉੱਥੇ ਮੂਹਰੇ ਝਾੜੂ ਮਾਰਨ ਲੱਗ ਜੂ, ਜੇ ਉਰੇ ਬਹਿ ਗਏ ਉਰੇ, ਹੋਰ ਕੋਈ ਕੰਮ ਨਹੀਂ ਕਰਦੀ, ਗਰਦਾ ਚੜਾਊਗੀ।
ਉਹ ਨਹੀਂ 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 ਚਾਚੀ, ਬਸ ਸਫਾਈਆਂ ਕਰੀ ਜਾਂਦੇ, ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਲੱਗਦਾ, ਕੋਈ ਗੱਲ ਨਹੀਂ।
ਇੰਨੀ ਵੀ ਬੌਲੀ ਨਹੀਂ ਹੈਗੀ ਉਹ ਵੀ ਉਹਨੂੰ ਪਤਾ ਨਹੀਂ ਲੱਗਦਾ, ਸਾਰਾ ਕੁਝ ਪਤਾ ਲੱਗਦਾ ਉਹਨੂੰ।
ਚਾਚੀ ਜੇ ਕੰਮ ਕਰਦੀ ਆ ਤਾਂ ਤੁਸੀਂ ਕਹਿ ਦਿੰਦੇ, ਜੇ ਨਹੀਂ ਕਰਦੀ ਫੇਰ ਤੁਸੀਂ ਬੋਲਦੇ ਹੋ, ਕਿਸੇ ਪਾਸੇ ਨਹੀਂ ਮਨ।
ਆਹ ਲਓ ਚਾਚੀ ਜੀ ਪਾਣੀ।
ਗਮਲਿਆਂ 'ਚ ਪਾਣੀ ਪਾ ਦੇ।
ਸਵੇਰੇ ਤਾਂ ਪਾਇਆ ਸੀ ਚਾਚੀ, ਇੰਨਾ ਕਿੰਨਾ ਕੁ ਪਾਣੀ ਪੀਂਦੇ ਆ ਉਹ?
ਮੈਂ ਤਾਂ ਦੇਖਿਆ ਨਹੀਂ ਸਵੇਰੇ ਤੈਨੂੰ ਪਾਉਂਦੀ ਨੂੰ। ਤੂੰ ਤਾਂ
ਅਹ ਤੁਸੀਂ ਬਾਥਰੂਮ 'ਚ ਵੜੇ ਹੋਏ ਸੀਗੇ।
ਕੋਈ ਨਾ ਕੰਮੋ, ਜੇ ਚਾਚੀ ਕਹਿੰਦੀ ਤਾਂ ਦੁਬਾਰਾ ਪਾ ਦੇ ਪਾਣੀ।
ਇਹਨੂੰ ਦਵਾਈ ਦਵਾਈ ਦੇਤੀ ਨਾਲੇ?
ਹਾਂ, ਦਵਾਈ ਮੈਨੂੰ ਦੇਤੀ, ਤੁਸੀਂ ਆਪ ਵੀ ਸਮਝਾ ਦਿਓ ਮਾੜਾ ਜਿਹਾ।
ਨਾਲੇ ਯਾਰ ਹੱਥ ਜੇ ਕਰ ਕਰ ਗੱਲਾਂ ਨਾ ਮਾਰਿਆ ਕਰ, ਕਿਸੇ ਦਿਨ ਮੇਰੀ ਅੱਖ 'ਚ ਮਾਰੇਂਗੀ। ਆ ਫੋਨ ਦਾ ਆਈ ਜਾਂਦਾ ਦਈ ਮੈਨੂੰ।
ਆਹ ਲਓ ਜੀ। ਤੁਸੀਂ ਮੈਨੂੰ ਦਵਾਈ ਨੂੰ ਕਹੀ ਜਾਂਦੇ ਹੋਗੇ ਦੀਦੀ ਆਪ।
ਹੈਲੋ।